ਆਓ ਸੰਗਤ ਜੀ, ਅੱਜ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਸ੍ਰੀ ਕੁਸ਼ਟ ਨਿਵਾਰਨ ਸਾਹਿਬ ਸੇਖੂਪੁਰ, ਪਾਤਸ਼ਾਹੀ ਨੌਵੀਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ, ਜਿੱਥੇ ਲੱਖਾਂ ਲੋਕਾਂ ਦੀਆਂ ਕੁਸ਼ਟ ਦੂਰ ਹੋਏ ਨੇ, ਅਤੇ ਜਾਣਦੇ ਹਾਂ ਇਤਿਹਾਸ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਸਾਡੇ ਫੇਸਬੁੱਕ ਪੇਜ ਖਬਰ ਆਸ-ਪਾਸ ਦੇ ਨਾਲ ਤੇ YouTube channel ਦੇ ਉੱਪਰ, ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਧੀਮਾਨ। ਤੇ ਇਸ ਸਮੇਂ ਦੱਸ ਦਈਏ ਕਿ ਇਤਿਹਾਸਿਕ ਗੁਰਦੁਆਰਾ ਸ਼੍ਰੀ ਕੁਸ਼ਟ ਨਿਵਾਰਨ ਸਾਹਿਬ ਸੇਖੂਪੁਰ ਦੇ ਵਿੱਚ ਮੌਜੂਦ ਹੈ। ਦੱਸ ਦਈਏ ਕੁਸ਼ਟ ਨਿਵਾਰਨ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਇੱਥੋਂ ਦੇ ਇਤਿਹਾਸ ਬਾਰੇ ਵੀ ਜਾਣਾਂਗੇ ਤੇ ਅੱਜ ਜੋ ਪ੍ਰੋਗਰਾਮ ਕੀਤਾ ਜਾ ਰਿਹਾ ਉਸ ਬਾਰੇ ਵੀ ਜਾਣਕਾਰੀ ਹਾਸਲ ਕਰਾਂਗੇ। ਮੇਰੇ ਨਾਲ ਪ੍ਰਗਟ ਸਿੰਘ ਜੀ ਮੌਜੂਦ ਨੇ। ਸਰ, ਅੱਜ ਜੋ ਇੱਥੇ ਪ੍ਰੋਗਰਾਮ ਕੀਤਾ ਜਾ ਰਿਹਾ ਉਹਦੇ ਬਾਰੇ ਜਾਣਕਾਰੀ ਦਿਓ ਤੇ ਨਾਲ ਹੀ ਇੱਥੋਂ ਦੇ ਇਤਿਹਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਸ ਟਾਈਮ ਆਪਾਂ ਖੜੇ ਆ, ਇਹ ਪਿੰਡ ਸੇਖੂਪੁਰ ਦੀ ਧਰਤੀ ਸ੍ਰੀ ਕੁਸ਼ਟ ਨਿਵਾਰਨ ਸਾਹਿਬ ਗੁਰਦੁਆਰੇ 'ਚ ਖੜੇ ਆ, ਜੋ ਕਿ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੂਹ ਧਰਤੀ ਹੈ। ਇਹ ਧਰਤੀ ਨੂੰ ਪ੍ਰਗਟ ਕਰਨ ਵਾਲੇ ਸਾਡੇ ਸੰਤ ਬਾਬਾ ਪੂਰਨ ਦਾਸ ਜੀ। 1966 ਵਿੱਚ ਬਾਬਾ ਪੂਰਨ ਦਾਸ ਜੀ ਇੱਥੇ ਆਏ ਸੀਗੇ, ਜਦੋਂ ਕਿ ਜਿੱਥੇ ਇਸ ਟਾਈਮ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਇੱਥੇ ਦੱਸਿਆ ਜਾਂਦਾ ਕਿ ਮੜੀਆਂ ਸੀਗੀਆਂ ਤੇ ਉਸ ਟਾਈਮ ਵੀ ਇੱਕ ਛੱਪੜੀ ਸੀਗੀ ਜਿਹ 'ਚ ਪਾਣੀ ਨਹੀਂ ਸੁੱਕਦਾ ਸੀਗਾ। ਇਹ ਚੀਜ਼ਾਂ ਜਾਣੀ ਸਾਨੂੰ ਸਾਡੇ ਬਜ਼ੁਰਗ ਦੱਸਦੇ ਨੇ, ਖੁਦ ਨਹੀਂ ਦੇਖੀਆਂ ਸੀ ਤੇ ਸਾਡੇ ਬਜ਼ੁਰਗ ਦੱਸਦੇ ਨੇ ਵੀ ਬਹੁਤ ਪੁਰਾਣਾ ਇਤਿਹਾਸ ਹੈ। ਇਸ ਟਾਈਮ ਬਾਬਾ ਪੂਰਨ ਦਾਸ ਜੀ ਦੀ 42ਵੀਂ, ਕੀ ਕਹਿੰਦੇ ਨੂੰ,
ਸਮਾਗਮ ਕਰਵਾਇਆ।
ਹਾਂ, ਸੌਰੀ, ਸਮਾਗਮ ਕਰਾਇਆ ਜਾ ਰਿਹਾ ਹੈ, ਜੋ ਕਿ ਅਸੀਂ ਤਕਰੀਬਨ ਸੰਤ ਬਾਬਾ ਪੂਰਨ ਦਾਸ ਟਰਸਟ ਦੇ ਸੇਵਾਦਾਰ ਹੋਣ ਨਾਤੇ ਅੱਖਾਂ ਦਾ ਇਹਨਾਂ ਦਾ ਦਵਾਈ ਦਾ ਫ੍ਰੀ ਕੈਂਪ ਲਾ ਰਹੇ ਹਾਂ। ਇਸ ਟਾਈਮ ਤੁਹਾਡੇ ਸਾਹਮਣੇ ਹੀ ਹੈ ਜੋ ਦਵਾਈਆਂ ਦਾ ਕੈਂਪ ਲੱਗਿਆ ਹੋਇਆ ਹੈ। ਇਸੇ ਤਰ੍ਹਾਂ ਸਾਡੇ ਹੋਰ ਵੀ ਵੀਰ ਨੇ ਜੋ ਕਿ ਗੰਨੇ ਦੇ ਜੂਸ ਦਾ, ਜਿਵੇਂ ਕਿ ਹਰ ਦਸਵੀਂ ਭਰਦੀ ਹੈ, ਉੱਥੇ ਵੀ ਇਸ ਟਾਈਮ ਚੱਲਦਾ ਸਾਡਾ ਸਾਲ ਬਾਅਦ, ਸਾਲ ਬਾਅਦ
ਜਿਹੜਾ ਵੱਡਾ ਪ੍ਰੋਗਰਾਮ ਹੁੰਦਾ ਉਹ ਦਸਵੀਂ ਵਾਲੇ ਦਿਨ ਮਨਾਇਆ ਜਾਂਦਾ ਜੀ ਇੱਥੇ?
ਇੱਥੇ ਨਹੀਂ, ਦਸਵੀਂ ਹਰ ਮਹੀਨੇ ਭਰੀ ਜਾਂਦੀ ਹੈ। ਜਿਹੜਾ ਵੱਡਾ ਪ੍ਰੋਗਰਾਮ ਹੈ ਬਾਬਾ ਜੀ ਦੀ ਬਰਸੀ ਨੂੰ ਸਮਰਪਿਤ ਹੈ, ਇਹ ਮਨਾਇਆ ਜਾਂਦਾ ਹੈਗਾ। ਜਿਵੇਂ ਕਿ ਹਰ ਸਾਲ ਇਹ ਮਾਰਚ ਦੀ 23 ਮਾਰਚ ਨੂੰ ਹਰ ਸਾਲ ਮਨਾਇਆ ਜਾਂਦਾ ਹੈ ਬਾਬਾ ਪੂਰਨ ਦਾਸ ਦੀ ਬਰਸੀ ਦਾ।
ਜੀ, ਤੇ ਜਿਸ ਤਰ੍ਹਾਂ ਇਸ ਸਥਾਨ ਦੇ ਉੱਪਰ ਆਪਾਂ ਮੌਜੂਦ ਹਾਂ, ਪਿੱਛੇ ਕੈਂਪ ਵੀ ਲਾਇਆ ਹੋਇਆ ਹੈ ਤੇ ਇਹ ਵੀ ਉਹਨਾਂ ਦੀ ਯਾਦ ਨੂੰ ਸਮਰਪਿਤ?
ਜੀ ਹਾਂ, ਸੰਤ ਬਾਬਾ ਪੂਰਨ ਦਾਸ ਦੀ ਯਾਦ ਨੂੰ ਸਮਰਪਿਤ ਹੈ। ਸੰਤ ਬਾਬਾ ਪੂਰਨ ਦਾਸ ਟਰਸਟ, ਜੋ ਕਿ ਅਸੀਂ ਸੇਵਾਦਾਰ ਹਾਂ, ਸਾਡੇ ਸੇਵਾਦਾਰ ਕਾਫੀ ਸੇਵਾਦਾਰ ਨੇ। ਇਹ ਜਾਣੀ ਕਿ ਹਰ ਸਾਲ ਤਕਰੀਬਨ 6ਵਾਂ ਹੋ ਗਿਆ, 6 ਸਾਲ ਹੋ ਗਏ ਸਾਨੂੰ ਇਹ ਸੇਵਾ ਨਿਭਾਉਂਦੇ ਹੋਏ ਨੂੰ। ਤੇ ਹੁਣ ਸਾਡੇ ਡਾਕਟਰ ਸਾਹਿਬ ਨੇ ਜੋ ਸਾਡੇ ਨਾਲ ਪੂਰੀ ਸੇਵਾ ਨਿਭਾ ਰਹੇ ਨੇਗੇ। ਹੋਰ ਵੀ ਬਥੇਰੀਆਂ ਸੇਵਾ ਚੱਲ ਰਹੀਆਂ ਬਾਬਾ ਜੀ ਦੀਆਂ। ਹਾਂਜੀ।
ਤੇ ਇੱਥੇ, ਜਿਵੇਂ ਇਲਾਕੇ ਦਾ ਕਿਹਾ ਜਾ ਸਕਦਾ ਹੈ ਕਿ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਇਹ ਸਥਾਨ ਹੈ ਤੇ ਇਸ ਸਥਾਨ ਦੇ ਉੱਪਰ ਮਨੋਕਾਮਨਾਵਾਂ ਵੀ ਪੂਰੀਆਂ ਹੁੰਦੀਆਂ ਨੇ, ਕਿਸੇ ਦੇ ਦੁੱਖ ਨੇ ਉਹ ਵੀ ਜਿਹੜੇ ਨੇ ਦੂਰ ਹੁੰਦੇ ਨੇ।
ਹਾਂਜੀ ਹਾਂਜੀ ਹਾਂਜੀ, ਇਹਦਾ ਨਾਂ ਇਸੀ ਕਰਕੇ ਰਿਹਾ ਗੁਰਦੁਆਰਾ ਸ੍ਰੀ ਕੁਸ਼ਟ ਨਿਵਾਰਨ ਸਾਹਿਬ, ਕੁਸ਼ਟ ਦੂਰ ਹੁੰਦੇ ਨੇ, ਮੇਰੇ ਖੁਦ ਹੋਏ ਨੇ। ਇਹ ਇਤਿਹਾਸ 'ਚ ਯਾਨੀ ਕਿ 2000 ਦੀ ਗੱਲ ਹੈ, ਜਦੋਂ ਕਿ ਮੈਂ ਕੁਝ ਮੈਂਟਲੀ ਅਪਸੈਟ ਹੋ ਗਿਆ ਸੀਗਾ, ਸਵਾ ਮਹੀਨੇ ਉਰੇ ਰਹਿਣ ਤੋਂ ਨਾਲ ਫਿਰ ਮੈਂ ਖੁਦ ਠੀਕ ਹੋਇਆ। ਮੇਰੇ ਨਾਲ ਖੁਦ ਦੀਆਂ ਘਟਨਾ ਨੇ, ਦੋ ਤਿੰਨ ਘਟਨਾ ਮੇਰੇ ਨਾਲ ਖੁਦ ਦੀਆਂ ਆਪਣੀਆਂ ਨੇ, ਜਿਹਨਾਂ ਦੀ ਬਦੌਲਤ ਅੱਜ ਖੜ੍ਹਿਆ, ਨਹੀਂ ਇਸ ਦੁਨੀਆ ਤੋਂ ਅਲਵਿਦਾ ਹੋ ਗਏ ਸੀਗੇ। ਅੱਜ ਇਹਨਾਂ ਦੀ ਬਦੌਲਤ ਹੀ, ਬਾਬਾ ਪੂਰਨ ਦਾਸ ਦੀ ਬਦੌਲਤ ਇਸ ਦੁਨੀਆ 'ਚ ਹੀ ਆ।
ਸੰਗਤਾਂ ਕਿੱਥੋਂ ਕਿੱਥੋਂ ਨਤਮਸਤਕ ਹੋਣ ਪਹੁੰਚਦੀਆਂ ਨੇ?
ਦਿੱਲੀ ਤੱਕ, ਅੰਮ੍ਰਿਤਸਰ ਤੱਕ, ਦੂਰ ਦੂਰ ਤੱਕ।
ਜੀ।
ਬਹੁਤ ਬਾਬਾ ਜੀ ਦੀ ਬੁੱਕ ਬਣੀ ਹੋਈ ਹੈ, ਇੱਕ ਕਿਤਾਬ ਛਪੀ ਹੋਈ ਹੈ ਸਾਡੇ ਗੁਰਮੀਤ ਸਿੰਘ ਜੀ ਨੇ ਬਹਾਦਰਗੜ੍ਹ ਤੋਂ, ਜੇ ਉਹਦੀ ਸੇਵਾ ਲਈ ਹੋਈ ਹੈ। ਉਹ ਹਰ ਸਾਲ ਉਹਨਾਂ ਦੀ ਬੁੱਕ ਬਣਾ ਰਹੇ, ਜੋ ਸੰਗਤਾਂ ਨਾਲ ਬੀਤੀ ਹੋਈ ਹੈ ਉਹ ਉਸ ਬੁੱਕ 'ਚ ਪੂਰੀ ਹੈ ਜੀ।
ਤੇ ਇੱਕ ਇਹ ਵੀ ਦੇਖ ਰਹੇ ਸੀਗੇ ਜ਼ਿਲ੍ਹਾ ਕਾਨੂੰਨੀ ਸੇਵਾ ਅਥਾਰਟੀ ਪਟਿਆਲਾ ਇਨਸਾਫ ਲਈ, ਇਹ ਸਭ ਵੀ ਮਤਲਬ ਕਿ ਇੱਕ ਲਗਾ ਕਾਨੂੰਨ,
ਇਹ ਸੇਵਾ ਚੱਲ ਰਹੀਆਂ ਨੇ ਜੀ, ਕਾਨੂੰਨੀ ਸੇਵਾ। ਹੁਣ ਸਾਡੇ ਵੀਰ ਜੀ ਨੇ ਉਹਨਾਂ ਨਾਲ ਰਲ ਕੇ ਸਾਡੇ ਨਾਲ ਕਾਨੂੰਨੀ ਸਹਾਇਤਾ ਸੇਵਾ ਯਾਨੀ ਕਿ ਲੋਕਾਂ ਨੂੰ ਦੱਸੀ ਜਾ ਰਹੀ ਹੈ। ਕਾਨੂੰਨ ਬਾਰੇ ਪਤਾ ਨਹੀਂ, ਨੌਲੇਜ ਨਹੀਂ ਹੈਗੀ ਪਿੰਡ 'ਚ, ਖਾਸ ਕਰਕੇ ਪਿੰਡਾਂ 'ਚ।
ਮਤਲਬ ਕਿ ਇਹ ਵੀ ਇਸੇ ਜਿਹੜਾ ਆਪਣੇ ਸੰਤ ਬਾਬਾ ਪੂਰਨ ਸਿੰਘ ਟਰਸਟ ਦੇ ਵੱਲੋਂ
ਹਾਂ ਹਾਂ, ਵੱਲੋਂ ਹੀ ਜੀ, ਵੱਲੋਂ ਹੀ ਹੈ ਜੋ ਵੀ।
ਤੇ ਉਹਨਾਂ ਦੀ ਯਾਦ ਨੂੰ ਅੱਜ
ਹਾਂ, ਉਹਨਾਂ ਦੀ ਯਾਦ ਨੂੰ ਵੀ ਜਿਵੇਂ ਉਹ ਜਿਵੇਂ ਉਹ ਬਾਬਾ ਪੂਰਨ ਦਾਸ ਤੁਰਦੇ ਸੀਗੇ ਨਾ, ਜਿਹੜੀ ਕਿ ਹਰ ਸੰਗਤ ਨੂੰ ਨਾਲ ਲੈ ਕੇ, ਠੀਕ ਹੈ। ਸਭ ਤੋਂ ਵੱਡੀ ਤਾਂ ਨੌਲੇਜ ਹੁੰਦੀ ਹੈ ਜੀ, ਇਹ ਚੀਜ਼ ਨੌਲੇਜ ਦੀ ਹੈ ਨਾ। ਤੇ ਉੱਪਰ ਸਾਡਾ ਇੱਕ ਬਿਜ਼ਨਸ ਹੈ ਆਨਲਾਈਨ ਨੌਲੇਜ, ਕਿ ਆਉਣ ਜਾਣ ਜਿਹੜੇ ਹੁਣ ਅੱਗੇ ਯਾਨੀ
ਰੁਜ਼ਗਾਰ ਵਾਸਤੇ ਜਾਂ ਫਿਰ ਜੀ
ਹਾਂ, ਰੁਜ਼ਗਾਰ ਵਾਸਤੇ ਹੈ ਨਾ। ਤੇ ਸਭ ਤੋਂ ਵੱਡੀ ਨੌਲੇਜ ਹੈ ਜੀ, ਨੌਲੇਜ ਮਿਲ ਜਾਏ ਨਾ ਬੱਚੇ ਨੂੰ ਤਾਂ ਬੰਦਾ ਕਿਧਰੇ ਵੀ ਸੈੱਟ ਹੋ ਸਕਦਾ ਨਾ।
ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ।
ਸਾਡੇ ਨਾਲ ਜਿਹੜੇ ਨੇ ਪ੍ਰਗਟ ਸਿੰਘ ਜੀ ਮੌਜੂਦ ਸੀਗੇ। ਅਸੀਂ ਅਕਸਰ ਦੇਖਿਆ ਹੈ ਕਿ ਕੈਂਪ ਲਾਏ ਜਾਂਦੇ ਨੇ, ਮੈਡੀਕਲ ਕੈਂਪ ਲੱਗਦੇ ਨੇ ਜਾਂ ਫਿਰ ਹੋਰ ਤਰ੍ਹਾਂ ਦੇ ਖੂਨਦਾਨ ਕੈਂਪ ਹੁੰਦੇ ਨੇ, ਪਰ ਇਸ ਸਥਾਨ ਦੇ ਉੱਪਰ ਜਿੱਥੇ ਪਹੁੰਚੇ ਹਾਂ ਜੋ ਸੰਤ ਬਾਬਾ ਪੂਰਨ ਸਿੰਘ ਟਰਸਟ ਦੇ ਵੱਲੋਂ ਕਾਨੂੰਨੀ ਸੇਵਾ ਦਾ ਵੀ ਜਿਹੜਾ ਮੁਫਤ ਦੇ ਵਿੱਚ ਜਿਹੜਾ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਜਾਂ ਫਿਰ ਜੋ ਗਿਆਨ ਦਿੱਤਾ ਜਾਂਦਾ ਉਹ ਵੀ ਜਿਹੜਾ ਇਸ ਸਥਾਨ ਦੇ ਉੱਪਰ ਦਿੱਤਾ ਜਾ ਰਿਹਾ। ਤੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਵੇਂ ਦੱਸਿਆ ਗਿਆ ਹੈ ਕਿ ਸ਼੍ਰੀ ਗੁਰੂ ਤੇਗ ਬਹਾਦਰ ਜੀ ਪਾਤਸ਼ਾਹੀ ਨੌਵੀਂ ਜਿਹੜੇ ਇੱਥੇ ਖੁਦ ਉਹਨਾਂ ਦੀ ਚਰਨ ਛੋਹ ਪ੍ਰਾਪਤ ਇਹ ਸਥਾਨ ਹੈ ਜਿੱਥੇ ਲੋਕਾਂ ਦੇ ਕਸ਼ਟ ਦੂਰ ਹੁੰਦੇ ਨੇ। ਆਓ ਇੱਕ ਵਾਰ ਤੁਹਾਨੂੰ ਉੱਥੇ ਦੇ ਵੀ ਦਰਸ਼ਨ ਕਰਾਉਂਦੇ ਹਾਂ। ਕੈਮਰਾ ਪਰਸਨ ਮੋਲ ਦੇ ਨਾਲ ਗੁਰਪ੍ਰੀਤ ਧੀਮਾਨ, ਖਬਰ ਆਸ-ਪਾਸ, ਸ਼ੰਭੂ, ਘਨੌਰ।